ਹੈਲੋ, ਸਤਿ ਸ਼੍ਰੀ ਅਕਾਲ, good morning, welcome back to our channel. I hope ਤੁਸੀਂ ਸਾਰੇ ਜਣੇ ਵਧੀਆ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਸੋ ਟਾਈਮਿੰਗ ਹੋਈ ਸੀ ਕਰੀਬ ਦਸ ਵਜੇ ਹੋਈ ਸੀ ਤੇ ਦਸ ਵਜੇ ਮੈਂ ਆਪਣੇ ਵਲੌਗ ਦੀ ਕਰਤੀ ਸੀ ਸਟਾਰਟਿੰਗ, ਕਿਉਂਕਿ ਅੱਜ ਮੈਂ ਬਹੁਤ ਜ਼ਿਆਦਾ ਲੇਟ ਹੋ ਗਈ ਸੀ। ਮੈਂ ਅੱਜ ਨੌ ਵਜੇ ਉੱਠ ਗਈ। ਅੱਗੇ ਮੈਂ ਇੰਨੀ ਲੇਟ ਕਦੇ ਨਹੀਂ ਉੱਠੀ, ਫਸਟ ਟਾਈਮ ਹੈ ਕਿ ਅੱਜ ਮੈਂ ਲੇਟ ਉੱਠੀ। ਪੇਕੇ ਆਈ ਹੋਈ ਹਾਂ, ਚਲੋ ਕੋਈ ਗੱਲ ਨਹੀਂ, ਫਿਰ ਐਵੇਂ ਹੁੰਦਾ ਕਿ ਪੇਕੇ ਤਾਂ ਐਸ਼ ਕਰ ਲਓ ਜਿੰਨੀ ਮਰਜ਼ੀ। ਤੇ ਬਸ ਮੋਕਸ਼ੀ ਵੀ ਮੇਰੇ ਤੋਂ ਜ਼ਿਆਦਾ ਬਹੁਤ ਜ਼ਿਆਦਾ ਲੇਟ ਉੱਠੀ, ਮੋਕਸ਼ੀ ਸਾਢੇ ਨੌ ਉੱਠੀ ਹੈ। ਤੇ ਬਸ ਫਿਰ ਉੱਠਦੇ ਸਾਰ ਅਸੀਂ ਅੱਜ ਕੁਛ ਨਹੀਂ ਖਾਇਆ ਪੀਆ, ਪਹਿਲਾਂ ਨਾਸ਼ਤਾ ਹੀ ਕੀਤਾ, ਕਿਉਂਕਿ ਫਿਰ ਜੇ ਆਪਾਂ ਪਹਿਲਾਂ ਕੁਛ ਪੀ ਲੈਂਦੇ, ਮੰਨ ਲਓ ਆਪਾਂ ਚਾਹ ਪੀ ਲੈਂਦੇ, ਤਾਂ ਫਿਰ ਆਪਾਂ ਨੂੰ ਨਾਸ਼ਤੇ ਦੀ ਭੁੱਖ ਨਹੀਂ ਲੱਗਣੀ ਸੀ, ਫਿਰ ਘੰਟਾ ਵੇਸਟ ਹੋਣਾ ਸੀ। ਫਿਰ ਉਹੀ ਨਾਸ਼ਤਾ ਗਿਆਰਾਂ ਬਾਰਾਂ ਵਜੇ ਕਰਦੇ ਤਾਂ ਫਿਰ ਦੁਪਹਿਰ ਦੀ ਰੋਟੀ ਦਾ ਕੈਂਸਲ ਹੋ ਜਾਣਾ ਸੀ। ਫਿਰ ਇਸ ਕਰਕੇ ਫਿਰ ਅਸੀਂ ਨਾਲ ਦੀ ਨਾਲ ਨਾਸ਼ਤਾ ਹੀ ਕਰ ਲਿਆ ਕਿ ਚਲੋ ਨਾਸ਼ਤਾ ਕਰ ਲੈਂਦੇ ਹਾਂ। ਸੋ ਉਸ ਤੋਂ ਬਾਅਦ ਫਿਰ ਆਪਾਂ ਆਪਣਾ ਮੋਕਸ਼ੀ ਖੇਲਣ ਲੱਗ ਗਈ ਨਾਸ਼ਤਾ ਕਰਕੇ। ਨਾਸ਼ਤਾ ਤਾਂ ਮੋਕਸ਼ੀ ਨੇ ਕੋਈ ਨਹੀਂ ਕੀਤਾ, ਥੋੜ੍ਹੇ ਬਹੁਤ ਪਿਆਜ਼ ਪਿਆਜ਼ ਜਿਹੇ ਖਾਏ। ਤੇ ਫਿਰ ਮੈਂ ਉਹਨੂੰ ਰੋਕ ਰਹੀ ਸੀ ਕਿ ਨਾ ਕੁੱਦ, ਨਾ ਕੁੱਦ, ਥੱਲੇ ਗਿਰ ਜਾਏਂਗੀ, ਬਟ ਉਹ ਨਹੀਂ ਸੁਣਦੀ ਮੇਰੀ। ਸੋ ਇੱਥੇ ਦੋਨੋਂ ਭੈਣਾਂ ਖੇਲ ਰਹੀਆਂ ਸੀ ਇੱਕ ਦੂਜੇ ਨਾਲ ਤੇ ਨਾਲੇ ਐਲ ਈ ਡੀ 'ਚ ਪੋਇਮ ਦੇਖ ਰਹੀਆਂ ਸੀਗੀਆਂ। ਤੇ ਉਸ ਤੋਂ ਬਾਅਦ ਫਿਰ ਅਸੀਂ ਬਾਹਰ ਆਏ ਤਾਂ ਦੇਖਿਆ ਬਾਰਿਸ਼ ਆਉਣ ਲੱਗ ਰਹੀ ਹੈ, ਕਿਉਂਕਿ ਧੁੱਪ ਚੜ੍ਹੀ ਪਈ ਸੀ ਤੇ ਨਾਲ ਨਾਲ ਰੇਨ ਆਈ ਜਾਵੇ। ਸੇ ਕੁਛ ਸਮਝ ਹੀ ਨਹੀਂ ਆ ਰਿਹਾ ਮੌਸਮ ਦਾ ਕਿ ਮੌਸਮ ਨੂੰ ਕੀ ਹੋ ਰਿਹਾ, ਧੁੱਪ ਦੇ ਵਿੱਚ ਬਾਰਿਸ਼, ਇੰਨੀ ਗਰਮੈਸ਼। ਚਲੋ ਫਿਰ ਆਪਾਂ ਇਸ ਬਾਰਿਸ਼ ਨੂੰ ਇੰਜੋਏ ਕਰ ਲੈਂਦੇ ਹਾਂ। ਮੋਕਸ਼ੀ ਨੇ ਖੂਬ ਇੰਜੋਏ ਕੀਤਾ ਬਾਰਿਸ਼ ਦੇ ਵਿੱਚ। ਟਾਈਮਿੰਗ ਤਿੰਨ ਵੱਜ ਗਏ ਹੋਏ ਨੇ। ਸੋ ਮੋਕਸ਼ੀ ਅੱਜ ਥੋੜ੍ਹਾ ਲੇਟ ਉੱਠੀ ਸੀ, ਸਾਢੇ ਨੌ ਤੋਂ ਜ਼ਿਆਦਾ ਟਾਈਮ ਹੋ ਗਿਆ ਸੀ ਸੁਬਾਹ, ਕਿਉਂਕਿ ਰਾਤੀ ਬਾਰਾਂ ਵਜੇ ਤੋਂ ਬਾਅਦ ਸੁੱਤੀ ਵੀ ਸੀ। ਤੇ ਫਿਰ ਮੈਂ ਵੀ ਉਹਦੇ ਕਰਕੇ ਮੈਂ ਵੀ ਲੇਟ ਹੋ ਗਈ, ਅੱਜ ਨੌ ਵੱਜ ਗਏ ਸੀ ਕਿ ਮੇਰੇ ਮੰਮੀ ਹੋਰੀ ਪਹਿਲਾਂ ਹੀ ਚੱਲ ਗਏ ਸੀ, ਸਗੋਂ ਮੈਨੂੰ ਉਠਾ ਕੇ ਵੀ ਨਹੀਂ ਗਏ ਅੱਜ। ਤੇ ਫਿਰ ਮੈਂ ਅੱਜ ਬਹੁਤ ਲੇਟ ਹੋ ਗਈ, ਉਹਦੇ ਕਰਕੇ ਫਿਰ ਸਾਰੇ ਕੰਮ ਲੇਟ ਹੁੰਦੇ ਗਏ। ਤੇ ਫਿਰ ਮੈਂ ਨਾਲ ਨਾਲ ਉੱਠਦੇ ਸਾਰ ਨਹਾ ਲਈ ਸੀ, ਨਹਾ ਕੇ ਫਿਰ ਬਸ ਆਪਾਂ ਬ੍ਰੇਕਫਾਸਟ ਕਰ ਲਿਆ। ਉਸ ਤੋਂ ਬਾਅਦ ਫਿਰ ਹੁਣ ਟਾਈਮ ਜ਼ਿਆਦਾ ਹੋ ਗਿਆ ਤੇ ਬਾਹਰ ਧੁੱਪ ਵੀ ਬਹੁਤ ਹੈ ਤੇ ਨਾਲ ਨਾਲ ਬਾਰਿਸ਼ ਵੀ ਹੋ ਰਹੀ ਹੈਗੀ ਤੇ ਗਰਮੀ ਹੈ, ਧੁੱਪ ਹੈ, ਧੁੱਪ ਦੇ ਵਿੱਚ ਬਾਰਿਸ਼ ਹੋ ਰਹੀ ਹੈ। ਬਹੁਤ ਜ਼ਿਆਦਾ ਗਰਮੀ ਸੀਗੀ, ਗਰਮੈਸ਼ ਕਾਰਨ ਹੁਣ ਇੱਕੋ ਦਮ ਪਤਾ ਨਹੀਂ ਕਿਵੇਂ ਬਾਰਿਸ਼ ਹੋ ਰਹੀ ਹੈ। ਸੋ ਸਾਡੇ ਜਵਾਕ ਬਾਹਰ ਹੀ ਖੇਡ ਰਹੇ ਨੇ ਤੇ ਅੱਜ ਬੋਰਿੰਗ ਜਿਹਾ ਡੇ ਲੱਗ ਰਿਹਾ ਵੀ, ਪਤਾ ਨਹੀਂ ਅਜੀਬ ਜਿਹੀ ਹੈ। ਨਾ ਤਾਂ ਲਾਈਟ ਹੈਗੀ ਇੱਥੇ, ਲਾਈਟ ਵੀ ਗਈ ਹੋਈ ਹੈਗੀ, ਸੁਬਹ ਦੀ ਗਈ ਹੋਈ ਹੈ, ਦਸ ਵਜੇ ਤੋਂ ਬਾਅਦ ਲਾਈਟ ਚੱਲ ਗਈ ਸੀ, ਅੱਜ ਤੱਕ ਲਾਈਟ ਨਹੀਂ ਆਈ ਹੈਗੀ। ਤਾਂ ਫਿਰ ਮੋਕਸ਼ੀ ਤੁਹਾਨੂੰ ਪਤਾ ਹੀ ਸਾਰਿਆਂ ਨੂੰ ਬਹੁਤ ਪਰੇਸ਼ਾਨ ਕਰਦੀ ਹੈਗੀ। ਤੇ ਚਲੋ ਖੇਲ ਰਹੀ ਹੈ ਹੁਣ ਤਾਂ, ਬਟ ਬਾਕੀ ਹੁਣ ਮੇਰੇ ਵਲੌਗ ਦੇ ਵਿੱਚ ਲਾਸਟ ਤੱਕ ਜ਼ਰੂਰ ਬਣੇ ਰਹਿਣਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜਿਹੜਾ ਕੋਈ ਮੇਰੇ ਚੈਨਲ ਤੇ ਪਹਿਲੀ ਵਾਰ ਆਇਆ ਹੈ। ਬਹੁਤ ਜ਼ਿਆਦਾ ਗਰਮੀ ਹੋਈ ਪਈ ਹੈਗੀ, ਉਹਦੇ ਕਰਕੇ ਨਾ ਫਿਰ ਮੈਂ ਉੱਥੋਂ ਆਈ ਸੀ ਨਾ, ਉੱਥੋਂ ਮੈਂ ਇਹ ਜਿਹੀ ਨਾਈਟ ਟੀ ਸ਼ਰਟਾਂ ਹੀ ਲੈ ਆਈ ਸੀਗੀ ਤੇ ਪਜਾਮੇ, ਮੈਨੂੰ ਪਤਾ ਸੀਗਾ ਬਹੁਤ ਗਰਮੀ ਹੋਏਗੀ। ਸੋ ਹੁਣ ਫਿਰ ਇੱਥੇ ਤਾਂ ਕੋਈ ਕੱਪੜੇ ਪਾਉਣ ਵਾਲਾ ਮਾਹੌਲ ਨਹੀਂ ਹੈ ਕਿਉਂਕਿ ਬਹੁਤ ਜ਼ਿਆਦਾ ਗਰਮੀ ਹੈਗੀ। ਤੇ ਮੋਕਸ਼ੀ, ਕਿਆ ਖੇਲ ਰਹੇ ਹੋ? ਬਾਰਿਸ਼ ਹੋ ਰਹੀ ਹੈ, ਧੁੱਪ ਦੇ ਵਿੱਚ ਬਾਰਿਸ਼ ਹੈ। ਹੈ ਮੋਕਸ਼ੀ? ਇਹ ਆ ਜਾ, ਪੈਰ ਸੜ ਜਾਏਂਗੇ। ਆ ਗਿਆ ਚੈਂਪ, ਟਿਕ ਜਾ, ਕਿੱਥੇ ਬੈਠਾ ਕਰੀ ਜਾਂਦਾ। ਸੋ ਹਾਂਜੀ ਦੋਸਤੋ, ਇੱਥੇ ਖਾਇਆ ਸੀ ਮੋਕਸ਼ੀ ਨੇ ਵਾਟਰਮੈਲਨ, ਤਾਂ ਮੋਕਸ਼ੀ ਨੇ ਸਾਰਾ ਵਾਟਰਮੈਲਨ ਨੀਚੇ ਫਰਸ਼ ਦੇ ਉੱਤੇ ਖਿਲਾਰ ਦਿੱਤਾ ਤੇ ਆਪਣੇ ਵੀ ਕੱਪੜੇ ਖਰਾਬ ਕਰ ਦਿੱਤੇ। ਮੋਕਸ਼ੀ ਨੂੰ ਮੈਂ ਦੁਪਹਿਰੇ ਨਵਾਇਆ ਸੀਗਾ ਹਜੇ, ਤੇ ਇੱਥੇ ਕਰੀਬ ਮੈਨੂੰ ਲੱਗਦਾ ਚਾਰ, ਪਤਾ ਨਹੀਂ ਸਾਢੇ ਚਾਰ ਵਜੇ ਪਏ ਸੀਗੇ ਤੇ ਲਾਈਟ ਸ਼ਾਇਦ ਆ ਗਈ ਸੀਗੀ, ਤੇ ਉਸ ਤੋਂ ਪਹਿਲਾਂ ਤਾਂ ਲਾਈਟ ਵੀ ਨਹੀਂ ਆਈ। ਅੱਜ ਸਾਰਾ ਦਿਨ ਲਾਈਟ ਆਈ ਨਹੀਂ ਤੇ ਫਿਰ ਅਸੀਂ ਕੰਮ ਤੋਂ ਵੀ ਬੈਠੇ ਰਹੇ, ਨਾ ਅਸੀਂ ਕੁਛ ਏ ਸੀ ਚਲਾਇਆ, ਐਵੇਂ ਹੀ ਗਰਮੀ ਦੇ ਵਿੱਚ ਬੈਠੇ ਰਹੇ। ਇੱਥੇ ਤਾਂ ਪਿੰਡਾਂ ਦੇ ਵਿੱਚ ਕੱਟ ਲੱਗ ਹੀ ਜਾਂਦੇ ਲਾਈਟਾਂ ਦੇ। ਤੇ ਫਿਰ ਮੈਂ ਸਾਫ਼ ਕਰ ਰਹੀ ਸੀ, ਮੈਂ ਕਿਹਾ ਚਲੋ ਆਪਣਾ ਝਾੜੂ ਵਗੈਰਾ ਲਗਾ ਦਿੰਦੀ ਹਾਂ ਕਿ ਇੱਥੇ ਮੱਖੀਆਂ ਨਾ ਆ ਜਾਣ, ਕਿਉਂਕਿ ਪਿੰਡਾਂ ਦੇ ਵਿੱਚ ਤਾਂ ਬਹੁਤ ਹੀ ਮੱਖੀਆਂ ਮੱਛਰ ਹੁੰਦੇ ਨੇਗੇ ਤੇ ਖੁੱਲ੍ਹਾ ਏਰੀਆ ਹੁੰਦਾ, ਇੱਥੇ ਤਾਂ ਹੁੰਦੇ ਹੀ ਨੇ। ਤੇ ਫਿਰ ਮੈਂ ਕਿਹਾ ਚਲੋ ਹੁਣ ਥੋੜ੍ਹਾ ਜਿਹਾ ਪੋਚਾ ਵੀ ਲਗਾ ਦਿੰਦੀ ਹਾਂ। ਤਾਂ ਫਿਰ ਮੈਂ ਉੱਥੇ ਸਾਰੀ ਥਾਂ 'ਤੇ ਪੋਚਾ ਲਗਾਇਆ ਜਿੱਥੇ ਜਿੱਥੇ ਇਹਨੇ ਵਾਟਰਮੈਲਨ ਖਿਲਾਰਿਆ ਸੀਗਾ। ਤੇ ਫਿਰ ਮੈਨੂੰ ਐਵੇਂ ਹੁੰਦਾ ਕਿ ਹੈ ਨਾ ਜਿੰਨਾ ਕੁ ਸਫਾਈ ਰੱਖਾਂਗੇ ਚਲੋ ਆਪਣੇ ਲਈ ਵਧੀਆ ਹੈ ਕਿ ਮੱਖੀਆਂ ਨਹੀਂ ਬੈਠਣਗੇ। ਗਰਮੀ ਦੇ ਵਿੱਚ ਤਾਂ ਵੈਸੇ ਵੀ ਮੱਖੀ ਮੱਛਰ ਬਹੁਤ ਹੋ ਜਾਂਦਾ ਹੈਗਾ। ਤੇ ਬਸ ਮੋਕਸ਼ੀ ਆਪਣਾ ਖੇਲ ਰਹੀ ਸੀ ਤੇ ਨਾਲ ਨਾਲ ਮੈਂ ਆਪਣਾ ਕੰਮ ਕਰ ਰਹੀ ਸੀਗੀ। ਸੋ ਹਾਂਜੀ ਫਰੈਂਡਸ, ਅੱਜ ਮੇਰੇ ਨਾਲ ਕੀ ਹੋਇਆ ਸੀਗਾ, ਅੱਜ ਮੈਨੂੰ ਨਾ ਬਹੁਤ ਜ਼ਿਆਦਾ ਪਿਆਸ ਲੱਗੀ ਪਈ ਸੀ, ਮੈਂ ਬਾਰ-ਬਾਰ ਪਾਣੀ ਪੀ ਜਾ ਰਹੀ ਸੀ। ਤਾਂ ਫਿਰ ਮੈਂ ਦੁਪਹਿਰ ਦੀ ਰੋਟੀ ਅੱਜ ਨਹੀਂ ਖਾਈ ਕਿਉਂਕਿ ਨਾ ਮੇਰਾ ਦਿਲ ਨਹੀਂ ਕਰ ਰਿਹਾ ਸੀ ਰੋਟੀ ਖਾਣ ਨੂੰ, ਮੈਂ ਬਾਰ-ਬਾਰ ਪਾਣੀ ਪੀ ਰਹੀ ਸੀ। ਕੁਛ ਅਸੀਂ ਫਰੂਟ ਖਾ ਲਏ ਸੀ ਇੱਕ ਦੋ, ਮੈਂ ਤੇ ਮੋਕਸ਼ੀ ਨੇ, ਤਾਂ ਕਰਕੇ ਮੇਰੀ ਭੁੱਖ ਬਿਲਕੁਲ ਹੀ ਨਹੀਂ ਰਹੀ ਮੈਨੂੰ। ਤੇ ਬਸ ਉਸ ਤੋਂ ਬਾਅਦ ਫਿਰ ਮੋਕਸ਼ੀ ਹੋਰੀ ਅੰਦਰ ਆਈਆਂ, ਖੇਲ ਰਹੀਆਂ ਸੀਗੀਆਂ। ਤੇ ਫਿਰ ਥੋੜ੍ਹੀ ਦੇਰ ਬਾਅਦ ਆਪਾਂ ਮੇਰਾ ਦਿਲ ਕਰ ਰਿਹਾ ਨਿੰਬੂ ਪਾਣੀ ਬਣਾ ਲਾਂ, ਕਿਉਂਕਿ ਮੇਰੇ ਇੱਥੇ ਮੰਮੀ ਪਾਪਾ ਦੇ ਆਉਣ ਦਾ ਟਾਈਮ ਹੋ ਗਿਆ ਸੀਗਾ। ਤੇ ਫਿਰ ਸ਼ਾਮ ਨੂੰ ਇਹ ਹੁੰਦਾ ਕਿ ਅਗਲੇ ਥੱਕ ਹਾਰ ਕੇ ਆਉਣਗੇ, ਚਲੋ ਆਪਾਂ ਨਿੰਬੂ ਪਾਣੀ ਬਣਾ ਲੈਂਦੇ ਹਾਂ ਕਿਉਂਕਿ ਬਹੁਤ ਜ਼ਿਆਦਾ ਗਰਮੀ ਹੁੰਦੀ ਹੈਗੀ। ਤੇ ਬਸ ਇੱਥੇ ਮੇਰੀ ਭਾਬੀ ਕੱਪੜੇ ਧੋ ਰਹੀ ਸੀਗੀ ਤੇ ਨਾਲ ਨਾਲ ਮੈਂ ਕਿਹਾ ਚਲੋ ਮੈਂ ਇਸ ਕੋ ਸੁੱਕਣੇ ਪਵਾ ਦਿੰਦੀ ਹਾਂ, ਵੀ ਚਲੋ ਇਹ ਹੋ ਜਾਂਦਾ ਕੋਈ ਦੂਜਾ ਬੰਦਾ ਹੈਲਪ ਕਰ ਦਿੰਦਾ ਤਾਂ ਬਹੁਤ ਹੈਲਪ ਹੋ ਜਾਂਦੀ ਹੈਗੀ। ਤਾਂ ਕਰਕੇ ਫਿਰ ਵਿੱਚ ਹੀ ਸਾਡੇ ਬੱਚੇ ਸਾਡੇ ਕੱਪੜਿਆਂ ਨੂੰ ਛੇੜ ਰਹੇ ਸੀ ਤੇ ਨਾਲ ਹੀ ਮੋਕਸ਼ੀ ਪਾਣੀ ਦੇ ਵਿੱਚ ਖੇਲ ਰਹੀ ਸੀਗੀ। ਦੋਨੋਂ ਕੁੜੀਆਂ ਗਿੱਲੀਆਂ ਹੋ ਗਈਆਂ ਤੇ ਬਸ ਥੋੜ੍ਹੇ ਬਹੁਤ ਮੈਂ ਕੱਪੜੇ ਜਿੰਨੇ ਧੋਏ ਸੀਗੇ ਪਵਾ ਕੇ ਆ ਗਈ ਤੇ ਫਿਰ ਮੈਂ ਆਪਣੇ ਨਿੰਬੂ ਪਾਣੀ ਬਣਾਉਣ ਲੱਗ ਗਈ ਸੀ ਤੇ ਮੈਂ ਚੀਨੀ ਘੋਲ ਰਹੀ ਸੀ ਵਿੱਚ, ਨਾਲ ਹੀ ਮੈਂ ਨਿੰਬੂ ਆਪਣਾ ਕਰਨ ਲੱਗ ਗਈ ਸੀ, ਹੱਥ ਨਾਲ ਹੀ ਨਿਚੋੜਨ ਲੱਗ ਗਈ ਸੀ। ਮੈਂ ਕਿਹਾ ਚਲੋ ਮੰਮੀ ਪਾਪਾ ਦੇ ਆਉਣ ਤੋਂ ਪਹਿਲਾਂ ਪਹਿਲਾਂ ਬਣਾ ਲੈਂਦੀ ਹਾਂ, ਵੀ ਕੁਛ ਮੈਨੂੰ ਵੀ ਪਿਆਸ ਲੱਗੀ ਪਈ ਸੀ ਤੇ ਚਲੋ ਭਾਬੀ ਵੀ ਕੱਪੜੇ ਧੋ ਰਹੀ ਸੀ, ਮੈਂ ਕਿਹਾ ਚਲੋ ਪੀ ਲੂਗੀ ਤੇ ਬਸ ਮੰਮੀ ਪਾਪਾ ਪੀ ਲੈਣਗੇ, ਬੱਚੇ ਵੈਸੇ ਨਿੰਬੂ ਪਾਣੀ ਪੀਂਦੇ ਨਹੀਂ ਹੈਗੇ। ਤੇ ਬਸ ਮੋਕਸ਼ੀ ਨਾਲ ਹੀ ਫਿਰ ਮੇਰੇ ਕੋਲ ਆ ਕੇ ਬਹਿ ਜੂਗੀ ਤੇ ਮੇਰੇ ਨਾਲ ਗੱਲਾਂ ਬਾਤਾਂ ਮਾਰਨ ਲੱਗ ਜੇਗੀ, ਕਹੇਗੀ ਮੰਮਾ ਕੀ ਕਰ ਰਹੇ ਹੋ? ਮੈਂ ਕਿਹਾ ਨਹੀਂ ਬੇਟਾ ਨਿੰਬੂ ਪਾਣੀ ਬਣਾ ਰਹੀ ਹਾਂ। ਤਾਂ ਫਿਰ ਉਹ ਨਿੰਬੂਆਂ ਨੂੰ ਜਿਹੜੇ ਮੈਂ ਨਿਚੋੜ ਕੇ ਰੱਖੇ ਸੀ ਉਹਨਾਂ ਨੂੰ ਚੱਟਣ ਲੱਗ ਜੂਗੀ, ਕਹੇਗੀ ਹਾਏ ਮੰਮਾ ਕਿੰਨਾ ਖੱਟਾ ਹੈ, ਖੱਟਾ ਹੈ। ਬਸ ਉਹ ਆਪਣਾ ਬੱਚਿਆਂ ਨੂੰ ਤਾਂ ਇਹੀ ਹੈ ਕਿ ਹੈ ਨਾ ਕਿਸੇ ਨਾ ਕਿਸੇ ਚੀਜ਼ ਨਾਲ ਧਿਆਨ ਲੱਗੇ ਰਹਿਣਾ। ਇਹ ਸਾਰਾ ਦਿਨ ਬਹੁਤ ਜ਼ਿਆਦਾ ਖਲਾਰਾ ਪਾਉਂਦੀ ਹੈ, ਕਈ ਵਾਰ ਖਿਡੌਣਿਆਂ ਨਾਲ ਲੱਗੀ ਰਹਿੰਦੀ ਹੈ, ਖਿਡੌਣਿਆਂ ਦਾ ਖਲਾਰਾ ਪਾ ਦਿੰਦੀ ਹੈ, ਕਈ ਵਾਰ ਪਾਣੀ 'ਚ ਵੜ ਜਾਂਦੀ ਹੈਗੀ। ਤੇ ਬਸ ਇਹੀ ਹੈ ਕਿ ਇਹ ਧਿਆਨੇ ਲੱਗੇ ਰਹਿੰਦੇ ਆ ਤਾਂ ਸਾਡਾ ਵੀ ਦਿਨ ਵਧੀਆ ਲੰਘ ਜਾਂਦਾ। ਅੱਜ ਮੋਕਸ਼ੀ ਬਿਲਕੁਲ ਨਹੀਂ ਸੁੱਤੀ ਕਿਉਂਕਿ ਲੇਟ ਸੁ ਉੱਠੀ ਸੀਗੀ ਤੇ ਫਿਰ ਅੰਸ਼ੂ ਵੀ ਅੱਜ ਨਹੀਂ ਸੋਈ, ਮੇਰੇ ਭਰਾ ਦੀ ਕੁੜੀ, ਉਹ ਵੀ ਨਹੀਂ ਸੋਈ ਹੈਗੀ। ਤੇ ਬਸ ਫਿਰ ਅਸੀਂ ਆਪਣੇ ਬੱਚਿਆਂ ਨਾਲ ਆਪਣੇ ਜਿੰਨੇ ਹੁੰਦੇ ਕੰਮ ਨਿਬੇੜ ਲੈਂਦੇ ਹੈਗੇ। ਤੇ ਵੈਸੇ ਇੱਥੇ ਘਰ ਜ਼ਿਆਦਾ ਕੰਮ ਨਹੀਂ ਹੁੰਦੇ, ਥੋੜ੍ਹੇ ਬਹੁਤ ਹੀ ਕੰਮ ਹੁੰਦੇ ਆ ਕਿਉਂਕਿ ਘਰ ਕੋਈ ਹੁੰਦਾ ਨਹੀਂ ਹੈਗਾ। ਮੇਰਾ ਬ੍ਰਦਰ ਵੀ ਕੰਮ 'ਤੇ ਚੱਲ ਜਾਂਦਾ, ਮੰਮੀ ਪਾਪਾ ਵੀ ਚੱਲ ਜਾਂਦੇ ਹੈ ਤੇ ਬਸ ਮੈਂ ਤੇ ਮੇਰੀ ਭਾਬੀ ਘਰ ਹੁੰਦੇ ਹੈਗੇ। ਫਿਰ ਅਸੀਂ ਦੋਨੋਂ ਆਪ ਜਿੰਨਾ ਕੁ ਆਪਣਾ ਖਾਣਾ ਬਣਾਉਣਾ ਹੁੰਦਾ ਕਰ ਲਈਦਾ। ਮੈਂ ਤਾਂ ਥੋੜ੍ਹਾ ਬਹੁਤ ਕਰਦੀ ਹਾਂ ਚਲੋ, ਕਿਉਂਕਿ ਮੈਨੂੰ ਇੰਨਾ ਪਤਾ ਨਹੀਂ ਹੁੰਦਾ ਨਾ ਕਿ ਆਪਾਂ ਜਦੋਂ ਇੰਨੇ ਦਿਨਾਂ ਬਾਅਦ ਆਈਦਾ, ਜ਼ਿਆਦਾ ਕੁਛ ਮੈਨੂੰ ਨਹੀਂ ਪਤਾ ਹੁੰਦਾ। ਜਿੰਨਾ ਕੁ ਚਲੋ ਮੈਨੂੰ ਪਤਾ ਮੈਂ ਨਾਲ ਨਾਲ ਕਰਦੀ ਰਹਿੰਦੀ ਹੈਗੀ। ਤੇ ਬਸ ਹੁਣ ਇੱਥੇ ਮੋਕਸ਼ੀ ਆਪਣਾ ਲੱਗ ਗਈ ਸੀ ਝਾੜੂ ਮਾਰਨ। ਹੁਣ ਇੱਥੇ ਮੇਰੇ ਮੰਮੀ ਪਾਪਾ ਆ ਗਏ ਸੀ, ਮੈਂ ਉਹਨਾਂ ਨੂੰ ਨਿੰਬੂ ਪਾਣੀ ਦਿੱਤਾ ਸੀਗਾ, ਉਹਨਾਂ ਨੇ ਪੀ ਲਿਆ ਸੀ, ਅਸੀਂ ਵੀ ਸਾਰਿਆਂ ਨੇ ਪੀ ਲਿਆ ਸੀਗਾ। ਤੇ ਗਰਮੀ 'ਚ ਬਸ ਪਾਣੀ ਪੀ ਜਾਂਦੇ ਹਾਂ ਅਸੀਂ, ਨਿੰਬੂ ਪਾਣੀ। ਕਰੋ ਖੇਲੀ ਜਾਂਦਾ ਮੇਰਾ ਪੁੱਤ। ਏ ਯੇ ਲੈ ਲਓ ਲੈ ਲਓ ਮੇਰਾ ਪੁੱਤ ਖੇਲੀ ਜਾਂਦਾ ਮੇਰਾ ਬਾਬਾ।
ਹੈਲੋ ਪਾਪਾ ਆ ਜਾਓ, ਕਿਆ ਚੀਜ਼ੀ ਲਾਇਓ।
ਤੂੰ ਨਾ ਕਰ।
ਐਨਕ ਓਏ, ਐਨਕ ਬੜੀ ਸੋਹਣੀ ਆ ਮੇਰੇ ਪੁੱਤਰ ਦੀ। ਖੜਾ ਖੜਾ ਹੋ ਜਾ, ਖੜਾ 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 ਹੋ ਜੀ, ਖੜਾ ਹੋ ਜਾ ਤੂੰ। ਉਹ ਬੱਲੇ ਟੁੱਟੀ ਬਾਈ
ਪਾਪਾ ਨੂੰ ਪਤਾ ਵੀਡੀਓ ਬਣਾਉਣੀ
ਪਤਾ ਹੀ ਹੋਊਗਾ ਤਾਂ ਹੀ ਪਤਾ ਹੈ ਵੇਖਦਾ।
ਹੈ।
ਆ ਤੂੰ।
ਲੈ
ਉਰਾ ਉਰੇ ਆ।
ਫਰੈਂਡਸ, ਆਪਾਂ ਇਹਨਾਂ ਨੂੰ ਲੈ ਕੇ ਚੱਲੇ ਹਾਂ ਦੁਕਾਨ ਤੇ ਮੇਰੀ ਦਾਦੀ ਕੋਲ, ਕਿਉਂਕਿ ਸਾਰਾ ਦਿਨ ਘਰ ਬੈਠ ਬੈਠ ਕੇ ਵੀ ਬੋਰ ਹੋ ਜਾਂਦੀਆਂ ਨੇਗੀਆਂ। ਮੋਕਸ਼ੀ ਤਾਂ ਖਾਸ ਤੌਰ ਤੇ ਉੱਥੇ ਸਾਰਾ ਦਿਨ ਫਿਰਦੀ ਰਹਿੰਦੀ ਹੈ ਨਾ। ਸ਼ਹਿਰ ਆ ਸਾਡਾ ਤਾਂ, ਇੱਥੇ ਪਿੰਡ ਹੈ ਫਿਰ ਇੱਥੇ। ਹੁਣ ਇਹਨਾਂ ਨੂੰ ਘੁਮਾਉਣ ਲੈ ਕੇ ਚੱਲੇ ਹਾਂ ਜਵਾਕਾਂ ਨੂੰ। ਚਲੋ। ਯੇਈ, ਕੀ ਦੇਖ ਰਹੀ ਹੈ? ਲੈ ਲੈ, ਭੱਜ ਲਓ, ਭੱਜ ਲਓ।
ਕਿੱਥੇ ਆ ਪੈਪ? ਆਈ ਤੂੰ ਮੇਰੇ ਤੇ ਪਾਣਾ ਵੀ ਨਹੀਂ ਆਉਂਦਾ।
ਦੇਖ ਲਾ।
ਕੈਂਚੀ ਕਿੱਥੇ?
ਸੋ ਹਾਂਜੀ ਫਰੈਂਡਸ, ਬਸ ਅਸੀਂ ਆ ਕੇ ਦੁਕਾਨ ਤੋਂ ਹੁਣੇ ਘੁੰਮ ਫਿਰ ਕੇ ਮੇਰੀ ਦਾਦੀ ਕੋਲੋਂ, ਤੇ ਬੱਚੇ ਬਾਹਰ ਖੇਡ ਰਹੇ ਆ, ਮੰਮਾ ਕੋਲ ਨੇ। ਸੋ ਅੱਜ ਵਾਲੇ ਵਲੌਗ ਦਾ ਮੈਂ ਇੱਥੇ ਐਂਡ ਕਰਦੀ ਹਾਂ। ਜੇ ਵਧੀਆ ਲੱਗਿਆ ਹੋਊਗਾ ਤਾਂ ਲਾਈਕ, ਸ਼ੇਅਰ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਹੁਣ ਮੈਂ ਤੁਹਾਨੂੰ ਮਿਲੂੰਗੀ ਨੈਕਸਟ ਨਵੀਂ ਵੀਡੀਓ ਨਾਲ, ਉਦੋਂ ਤੱਕ ਲਈ ਬਾਏ ਬਾਏ।